ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਅੱਜ ਦੀ ਆਪਣੀ ਵਿਜ਼ਿਟ ਹੈ ਜੀ ਪਿੰਡ ਤਖਤੂਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਘਰੇਲੂ ਵਹਿੜ ਤੁਹਾਡੇ ਲਈ ਸੇਲ ਲਈ ਲੈ ਕੇ ਆਏ ਆ। ਆਓ ਬਾਈ ਤੋਂ ਪੁੱਛਦੇ ਡਿਟੇਲ, ਕਿੰਨਵਾਂ ਸੂਆ, ਕਿੰਨਾ ਦੁੱਧ ਬਾਦ ਤੇ ਕੀ ਵੀਰੇ ਦਾ ਪ੍ਰਾਈਸ ਕਰਦਾ। ਆਓ ਲੈਨੇ ਜਾਣਕਾਰੀ ਬਾਈ ਤੋਂ ਸਾਰੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਨਾਮ ਜੀ ਆਪਣਾ?
ਗੁਰਚਰਨ ਸਿੰਘ ਜੀ, ਤਖਤੂਪੁਰਾ ਜੀ, ਜ਼ਿਲ੍ਹਾ ਮੋਗਾ ਜੀ, ਨਿਹਾਲ ਸਿੰਘ ਵਾਲਾ ਜੀ।
ਪਿੰਡ ਆਪਣਾ ਜੀ? ਜ਼ਿਲ੍ਹਾ ਜੀ? ਤੇ ਤਹਿਸੀਲ ਆਪਣੀ? ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਚੁਰਾਨਵੇਂ ਛੇ ਬਿਆਲੀ ਉਨਾਹਠ ਜ਼ੀਰੋ ਪੈਂਹਠ ਜੀ, ਉਨਾਹਠ ਜ਼ੀਰੋ ਪੈਂਹਠ ਜੀ।
ਚੁਰਾਨਵੇਂ ਛੇ ਬਿਆਲੀ ਉਨਾਹਠ ਜ਼ੀਰੋ ਪੈਂਹਠ। ਤੇ ਇਹ ਆਪਣੀ ਘਰ ਦੀ ਵੀ ਵਹਿੜ ਜੀ?
ਹਾਂਜੀ ਹਾਂਜੀ।
ਕਿਹੜਾ ਸੂਆ ਸੂਈ ਹੈ ਜੀ ਇਹ?
ਦੂਜਾ ਸੂਆ ਸੂਈ ਜੀ, ਇਹਨੂੰ ਬਾਰਾਂ ਦਿਨ ਹੋ ਗਏ ਸੂਈ ਨੂੰ,
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਬਾਰਾਂ ਦਿਨ। ਤੇ ਦੁੱਧ ਹੁਣ ਕੰਡੇ ਵਾਲਾ ਕਿੰਨਾ ਕੁ ਤਿਆਰ ਆ?
ਅਠਾਰਾਂ ਕਿਲੋ ਦੁੱਧ ਹੋ ਜੀ।
ਜੇਰ ਜੂਰ ਦੀ ਓਕੇ ਆ?
ਓਕੇ ਜੀ,
ਠੀਕ ਹੈ ਬਾਈ ਜੀ। ਆ ਦੇਖ ਸਕਦੇ ਆ ਬਾਈ ਜੀ ਕਹਿੰਦਾ ਦੂਜੇ ਸੂਏ ਸੂਈ ਆ। ਮਗਰ ਆ ਗਈ ਇਹਦੇ ਬੱਸੀ ਬਾਈ?
ਬੱਸੀ ਹੈ ਜੀ।
ਮਗਰ ਆ ਗਈ ਜਰਸੀ ਬੱਸੀ, ਚੈੱਕ ਕਰੋ, ਬਹੁਤ ਸੋਹਣੀ ਬੱਸੀ ਆ। ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ। ਫੇਸ ਬਿਊਟੀ ਚੈੱਕ ਕਰ ਲਓ, ਕੱਦ ਕਾਠ ਪੂਰਾ ਫੁੱਲ ਆ। ਜੇ ਗੱਲ ਕਰੀਏ ਥਣ ਦੀ, ਥਣ ਤੁਸੀਂ ਨੇੜ ਤੋਂ ਚੈੱਕ ਕਰ ਸਕਦੇ ਹੋ, ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਹੋ, ਬਹੁਤ ਸਟਰੋਂਗ ਲੱਗਿਆ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਫੁੱਲ ਸਪੇਸ ਤੇ ਲੱਗਿਆ, ਫੁੱਲ ਹਾਈਟ ਦੇ ਵਿੱਚ। ਚਲਾ ਦਿਓ ਬਈ ਮਾੜੀ ਆ ਦੇਖ।
ਚਲਾ
ਹਾਂਜੀ, ਤੋਰ ਕੇ ਦਿਖਾ ਦਿਓ ਮਾੜੀ। ਲੇਵਾ ਦੇਖ ਸਕਦੇ ਆ, ਫਿਕਸ ਜਿਹਾ ਹਵਾਨਾ। ਇਦਾਂ ਦੇ ਹਵਾਨੇ ਨਾ ਤਾਂ ਮਟੈਟਸ ਨਾਲ ਇਨਫੈਕਸ਼ਨ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਤੇ ਬਾਕੀ ਜਿਹੜਾ ਆਪਣਾ ਵੀਡੀਓ ਬਣਾਉਣ ਦਾ ਸਮਾਂ ਤਕਰੀਬਨ ਸ਼ਾਮ ਦੇ ਸੱਤ ਵਜੇ ਦਾ। ਅੱਜ ਤਰੀਕ ਹੈਗੀ ਆ ਵੀਹ ਦੋ ਹਜ਼ਾਰ ਪੱਚੀ, ਪੰਜਵਾਂ ਮਹੀਨਾ। ਆ ਚੈੱਕ ਕਰੋ, ਕੱਦ ਕਾਠ ਪੂਰਾ ਫੁੱਲ। ਤੇ ਦੁੱਧ ਬਾਈ ਜੀ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਵੀਹ ਕਿਲੋ ਦੇ ਦੂ ਜਾਂ ਵੀਹ ਬਾਈ ਕਿਲੋ ਆਰਾਮ ਨਾਲ।
ਯਾਨੀ ਕਿ ਵੀਹ ਬਾਈ ਕਿਲੋ ਨਾਰਮਲ ਦੇ ਦੂ ਖੁੱਲਾ।
ਹਾਂ ਹਾਂ, ਹੁਣ ਸਣੇ ਝੱਗ ਵਾਲਾ ਵੀਹ ਕਿਲੋ ਹੋਊਗਾ ਹੁਣ, ਐਵੇਂ ਆਪਾਂ
ਠੀਕ ਹੈ ਬਾਈ। ਬਾਈ ਕਹਿੰਦਾ ਵੀਹ ਬਾਈ ਕਿਲੋ ਦੁੱਧ ਦੇ ਦੂਗੀ। ਤੇ ਕੜਕੁੜ ਤਾਂ ਚੱਲ ਗਿਆ ਉਹ ਬਈ ਕਿ ਚੱਲਦਾ ਜੀ?
ਚੱਲਦਾ ਜੀ, ਇਹ ਚੱਲੇ।
ਚੱਲੀ ਜਾਂਦਾ। ਠੀਕ ਹੈ ਬਾਈ। ਤੇ ਬਾਈ ਕਹਿੰਦਾ ਵੀਹ ਬਾਈ ਕਿਲੋ ਦੁੱਧ ਦੇ ਦੂਗੀ। ਵੀਹ ਬਾਈ ਕਿਲੋ ਦੁੱਧ ਕੋਈ ਇਹਨੂੰ ਬਾਹਲਾ ਨਹੀਂਗਾ, ਜੇ ਕੋਈ ਚੰਗੀ ਕੇਅਰ ਵਾਲਾ ਹੋਇਆ ਵੱਧ ਵੀ ਚੋ ਸਕਦਾ ਆ। ਬਾਈ ਧਾਰਾਂ ਮਾਰ ਕੇ ਦਿਖਾ ਦਿਓ ਛੱਡ ਕੇ ਵਿੱਚ। ਆ ਵੇਚ ਦੇਖਦੇ, ਫੇਸ ਫੂਸ ਬਹੁਤ ਸੋਹਣਾ, ਮਗਰ ਬੱਸੀ ਬਹੁਤ ਟੌਪ ਦੀ ਇਹਦੇ, ਚੈੱਕ ਕਰੋ। ਬਾਕੀ ਥਣ ਥੁਣ ਪੂਰਾ ਚੰਗਾ ਲੱਗਿਆ। ਅੱਜ ਬਾਈ ਚੈੱਕ ਕਰ ਸਕਦੇ ਆ, ਪੂਰੀਆਂ ਵਧੀਆ ਧਾਰਾਂ ਦੇਖੋ, ਕੋਈ ਭੂਰ ਸ਼ਰਲਾ ਨਹੀਂਗਾ। ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਮੂਹਰਲੇ ਵੀ ਮਾਰ ਕੇ ਦਿਖਾ ਦਿਓ ਜੀ, ਅਗਲਿਆਂ 'ਚ ਵੀ ਮਾਰ ਦਿਓ ਧਾਰਾਂ। ਆ ਦੇਖ ਸਕਦੇ ਆ, ਚਵਾਈ ਇੱਕ ਨੰਬਰ ਆ, ਗੰਨੇ ਵਰਗੀ ਚਵਾਈ ਲੱਗੀ ਆ, ਦੇਖ ਸਕਦੇ ਆ। ਚਾਰ ਧਾਰਾਂ ਮਾਰੀਆਂ ਬਾਈ ਨੇ, ਕਿਲੋ ਦੁੱਧ ਬਾਲਟੀ ਕੱਢ ਕੇ ਬਾਹਰ ਰੱਖਤਾ। ਆ ਦੇਖ ਸਕਦੇ ਆ, ਬਹੁਤ ਚੰਗੀ ਚਵਾਈ ਆ, ਫੁੱਲ ਹਾਈਟ ਦੇ ਵਿੱਚ ਆ। ਤੇ ਬਾਈ ਜੀ ਇਹਦਾ ਪ੍ਰਾਈਸ ਕੀ ਹੋਊਗਾ, ਜਮਾਂ ਜਾਇਜ਼ ਲੈਣ ਦੇਣ ਜੀ ਲਈ?
ਛੋਟ ਛੱਪਾ ਹੀ ਹੋ ਗਈ ਵਿੱਚੋਂ ਪਚਾਸੀ ਹਜ਼ਾਰ।
ਯਾਨੀ ਕਿ ਪਚਾਸੀ ਤੋਂ ਛੋਟ ਛੱਪਾ ਕਰੋਗੇ?
ਹਾਂ ਨਾ ਜੀ, ਹਾਂ ਹਾਂ ਹਾਂ।
ਠੀਕ ਆ, ਬਿਲਕੁਲ ਵਾਜਬ ਰੇਟ ਆ ਬਾਈ ਦਾ, ਕੋਈ ਬਾਹਲਾ ਨਹੀਂ ਹੈਗਾ। ਪਚਾਸੀ ਹਜ਼ਾਰ ਚ ਬਾਈ ਕਹਿੰਦਾ ਛੋਟ ਖੁੱਲੀ ਕਰ ਦਾਂਗੇ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਲਿਓ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.